ਕਿਸਾਨਾਂ ਦੀ ਅਗਵਾਈ ਕਰ ਰਹੇ ਜੁਝਾਰੂ ਕਿਸਾਨ ਮਜ਼ਦੂਰ ਭੈਣੋ ਤੇ ਵੀਰੋ, ਜਿਹੜੇ ਮੁੱਦੇ ਤੇ ਅੱਜ ਦੀ ਆਪਾਂ ਕਨਵੈਨਸ਼ਨ ਰੱਖੀ ਆ ਕਿ ਸਜ਼ਾ ਪੂਰੀ ਕਰ ਚੁੱਕੇ ਸਾਰੇ ਲੋਕਾਂ ਨੂੰ ਰਿਹਾ ਕੀਤਾ ਜਾਵੇ, ਬੇਕਸੂਰ ਜੇਲ੍ਹਾਂ 'ਚ ਡੱਕੇ ਹੋਏ ਬਿਨਾਂ ਸੁਣਵਾਈ ਤੋਂ ਸਾਲਾਂ ਬੱਧੀ ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਇਸ ਮੁੱਦੇ ਬਾਰੇ ਕਾਫੀ ਵਿਸਥਾਰ ਦੇ ਵਿੱਚ ਜਾਣਕਾਰੀ ਜਿਹੜੀ ਭੈਣ ਨਵਸ਼ਰਨ ਕੌਰ ਨੇ ਤੇ ਵਕੀਲ ਸਾਹਿਬ ਐਨ ਕੇ ਜੀਤ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਹਦੇ ਚੋਂ ਬਹੁਤ ਕਿਸਮ ਦੀਆਂ ਗੱਲਾਂ ਜਿਹੜੇ ਮੁਲਕ 'ਚ ਆਪਾਂ ਰਹਿੰਦੇ ਆ, ਇਸ ਮੁਲਕ ਨੂੰ ਚਲਾਉਣ ਵਾਲੇ ਹਾਕਮਾਂ ਵੱਲੋਂ, ਚਾਹੇ ਉਹ ਕਿਸੇ ਨਸਲ ਦੇ ਹੋਣ, ਜਿਹੋ ਜਿਹਾ ਮਰਜ਼ੀ ਝੰਡਾ ਚੱਕਦੇ ਹੋਣ, ਟੋਪੀ ਪਾਉਂਦੇ ਹੋਣ, ਪੱਗ ਬੰਨ੍ਹਦੇ ਹੋਣ, ਕੁਛ ਵੀ ਕਰਦੇ ਹੋਣ, ਸਾਰਿਆਂ ਵੱਲੋਂ ਕਿੰਨੀਆਂ ਵੱਡੀਆਂ ਬੇਇਨਸਾਫੀਆਂ ਕੀਤੀਆਂ ਜਾ ਰਹੀਆਂ ਇੱਥੋਂ ਦੇ ਕਿਰਤੀ ਲੋਕਾਂ ਦੇ ਨਾਲ, ਕਿਸਾਨਾਂ ਮਜ਼ਦੂਰਾਂ ਦੇ ਨਾਲ, ਹੋਰ ਕਿਰਤੀਆਂ ਦੇ ਨਾਲ, ਜਮਹੂਰੀ ਹੱਕਾਂ ਦੇ, ਮਨੁੱਖੀ ਹੱਕਾਂ ਦੇ ਰਖਵਾਲਿਆਂ ਨਾਲ, ਉਹ ਕਾਫੀ ਵਿਸਥਾਰ ਦੇ ਵਿੱਚ ਤੁਹਾਡੇ ਸਾਹਮਣੇ ਰੱਖੀਆਂ। ਤੇ ਜਿਹਦੇ 'ਚ ਇੱਕ ਗੱਲ ਮੈਂ ਦੁਬਾਰਾ ਦੁਹਰਾਉਣੀ ਚਾਹੁੰਦਾ ਕਿ ਇਸ ਵੇਲੇ ਦੇਸ਼ ਦੇ ਹਾਕਮਾਂ ਨੇ ਜਿਹੜੀ ਧਾਰਮਿਕ ਘੱਟ ਗਿਣਤੀ ਨੂੰ ਨਿਸ਼ਾਨਾ ਬਣਾਇਆ ਹੋਇਆ, ਉਹਨਾਂ ਨੂੰ ਵਿਦੇਸ਼ੀ ਕਹਿ ਕੇ ਕਤਲੇਆਮ ਮਚਾਏ ਜਾ ਰਹੇ ਆ, ਉਹਨਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟ ਕੇ ਉਹਨਾਂ ਨੂੰ ਬਾਇੱਜ਼ਤ ਬਰੀ ਕੀਤਾ ਜਾ ਰਿਹਾ ਦੋਸ਼ੀਆਂ ਨੂੰ, ਉਹ ਗੱਲਾਂ ਕੀਤੀਆਂ ਉਹਨਾਂ ਉਹਨਾਂ ਦਾ ਆਬਾਦੀ ਦੇ ਵਿੱਚ ਤਾਂ ਹਿੱਸਾ ਚੌਦਾਂ ਪਰਸੈਂਟ ਹੈ ਮੁਸਲਮਾਨ, ਸੌ ਚੋਂ ਚੌਦਾਂ ਆਪਣੇ ਦੇਸ਼ ਦੇ ਵਿੱਚ, ਪਰ ਜੇਲ੍ਹਾਂ 'ਚ ਨਜ਼ਰਬੰਦ ਤੀਹ ਪਰਸੈਂਟ ਹੈ, ਦੁੱਗਣੇ ਤੋਂ ਵੀ ਜ਼ਿਆਦਾ, ਤੀਹ ਪਰਸੈਂਟ। ਇਸ ਢੰਗ ਨਾਲ ਨਿਸ਼ਾਨਾ ਬਣਾਇਆ ਹੋਇਆ।
ਜਦੋਂ ਇਹਦੇ ਨਾਲ ਮੁਕਾਬਲਾ ਕਰਕੇ ਵੇਖਦੇ ਆ, ਅਸੀਂ ਮੰਨਦੇ ਆ, ਕਹਿੰਦੇ ਆ, ਜਥੇਬੰਦੀ ਦਾ ਪੈਂਤੜਾ ਇਹ ਨੀਤੀ ਹੈ ਇਹ ਵੀ ਭਾਵੇਂ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ, ਕਿਸੇ ਵੀ ਸੂਬੇ ਦਾ ਕੋਈ ਵੀ ਬੋਲੀ ਬੋਲਦਾ ਹੋਵੇ, ਉਸ ਕਿਸੇ ਵੀ ਬੇਗੁਨਾਹ ਨੂੰ ਜੇਲ੍ਹ 'ਚ ਨਹੀਂ ਰੱਖਿਆ ਜਾਣਾ ਚਾਹੀਦਾ। ਜੇ ਉਹਦੀ ਸਜ਼ਾ ਪੂਰੀ ਹੋ ਗਈ ਤਾਂ ਉਹ ਤੁਰੰਤ ਰਿਹਾ ਹੋਣਾ ਚਾਹੀਦਾ, ਕਿਉਂਕਿ ਤੁਹਾਡੇ ਕਾਨੂੰਨ ਨੇ ਸਜ਼ਾ ਕੀਤੀ ਹੈ, ਕਾਨੂੰਨ ਮੁਤਾਬਕ ਪੂਰੀ ਹੋ ਗਈ। ਕਿਉਂ ਡੱਕੇ ਹੋਏ ਆ ਉਹ ਜੇਲ੍ਹਾਂ ਦੇ ਵਿੱਚ? ਜਿਹਦੇ ਵਿੱਚ ਦੱਸਿਆ ਵਕੀਲ ਸਾਹਿਬ ਨੇ ਬਈ ਸਿੱਖ ਧਰਮ ਨੂੰ ਮੰਨਣ ਵਾਲੇ ਬਾਈ ਕੈਦੀ ਆ, ਜਿਹੜੇ ਉਹਨਾਂ ਵਕੀਲਾਂ ਨੇ ਅੰਕੜੇ ਲਿਆਂਦੇ ਆ ਸਾਹਮਣੇ, ਉਹ ਵੀ ਬਾਈ ਦੇ ਬਾਈ ਰਿਹਾ ਹੋਣੇ ਚਾਹੀਦੇ ਆ। ਤੇ ਜਿਹੜੇ ਹਜ਼ਾਰਾਂ ਹੋਰ ਦੱਸੇ ਇਹਨਾਂ ਨੇ, ਮੁਸਲਮਾਨ ਵੀ, ਈਸਾਈ ਵੀ, ਹੋਰ ਵੀ, ਸਾਰੇ ਧਰਮਾਂ ਦੇ, ਸਾਰੇ ਜਾਤਾਂ ਦੇ, ਜਿਨ੍ਹਾਂ 'ਚ ਕੁੱਲ ਕੈਦੀ ਜਿਹੜੇ ਗਿਣੇ ਆ ਭੈਣ ਨੇ, ਨਵਸ਼ਰਨ ਨੇ, ਛੇ ਲੱਖ ਬਾਈ ਹਜ਼ਾਰ, ਉਹਨਾਂ 'ਚ ਅੱਧੇ ਨੀਵੀਆਂ ਜਾਤਾਂ ਦੇ ਆ, ਜਿਨ੍ਹਾਂ ਨੂੰ ਅਛੂਤ ਕਿਹਾ ਜਾਂਦਾ। ਉਹਨਾਂ 'ਚ ਸਾਰੇ ਧਰਮਾਂ ਨੂੰ ਮੰਨਣ ਵਾਲੇ ਆ ਅਛੂਤਾਂ 'ਚ ਵੀ। ਸਿੱਖਾਂ 'ਚ ਕਿਹੜਾ ਅਛੂਤ ਹੈ ਨਹੀਂ? ਨਿੱਕੀ ਸੁੱਕੀ ਜਾਤ ਕਹਿ ਕੇ ਵੀਹ ਗੱਲਾਂ ਕੀਤੀਆਂ ਜਾਂਦੀਆਂ। ਕਿੰਨੇ ਥੋੜੇ ਦਿਨ ਹੀ ਹੋਏ ਜਿਹੜਾ ਮੁੰਡਾ ਇਸ ਕਰਕੇ ਕੁੱਟਿਆ ਮਲੇਰਕੋਟਲੇ ਜ਼ਿਲ੍ਹੇ 'ਚ ਵੀ ਉਹਦਾ ਪਤੰਗ ਡਿੱਗ ਪਿਆ, ਉਹ ਪਤੰਗ ਚੱਕਣ ਗਿਆ ਕਣਕ ਦੇ ਖੇਤ 'ਚੋਂ, ਉਹ ਬੁਰੀ ਤਰ੍ਹਾਂ ਇੰਨੀ ਕੁੱਟਮਾਰ ਕੀਤੀ ਹੈ, ਉਹਦੇ ਚੋਂ ਜਾਤ ਪਾਤ ਝਲਕਦੀ ਹੈ ਵੀ ਅਸੀਂ ਇਹਨਾਂ ਨੂੰ ਸਮਝਦੇ ਕੀ ਹੈ। ਉਹ ਜਿਹੜੇ ਜਾਤ ਹੰਕਾਰ ਦੇ ਵਿੱਚ ਗਰਸੇ ਹੋਏ ਆ ਜਗੀਰਦਾਰ, ਉਹ ਸਮਝਦੇ ਕੀ ਹੈ ਨੀਵੀਆਂ ਜਾਤਾਂ ਵਾਲਿਆਂ ਨੂੰ, ਪਸ਼ੂਆਂ ਨਾਲੋਂ ਵੀ ਭੈੜੀ ਕੁੱਟ। ਮੇਰਾ ਮਤਲਬ ਕਹਿਣ ਤੋਂ ਉਹਨਾਂ ਸਾਰੇ ਵਰਗਾਂ ਦੇ ਸਜ਼ਾ ਭੁਗਤ ਚੁੱਕੇ ਕੈਦੀਆਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ, ਪਰ ਨਹੀਂ ਕੀਤਾ ਜਾ ਰਿਹਾ। ਕਿਉਂ? ਆ ਦੱਸਿਆ ਇਹਨਾਂ ਨੇ ਆਪਦੇ ਅੰਕੜਿਆਂ ਵੀ ਹਰਿਆਣੇ ਤੋਂ ਪਤਾ ਦੇਵੀ ਲਾਲ ਕਿ ਕਿਹੜਾ ਛੇਵੀ ਲਾਲ, ਉਹਦੀ ਵਰਗੀ ਸਰਕਾਰ, ਉਹਨੇ ਆਪਦੀ ਪਾਰਟੀ ਦੇ ਸਾਰੇ ਬਾਹਰ ਕੱਢ ਕੇ ਉਹਨਾਂ ਨੂੰ ਕਹਿ। ਇਹ ਫੈਸਲੇ ਸਿਆਸੀ ਆਧਾਰ ਤੇ ਕਰਦੇ ਆ।
ਵੀ ਕਿਹਨੂੰ ਰਿਹਾ ਕਰਨ ਨਾਲ ਸਾਡਾ ਸਿਆਸੀ ਫਾਇਦਾ ਹੋਣਾ ਹੈ, ਕਦੋਂ ਰਿਹਾ ਕਰਨ ਨਾਲ ਸਾਡਾ ਸਿਆਸੀ ਫਾਇਦਾ ਹੋਣਾ ਹੈ। ਇਹ ਗਿਣਤੀਆਂ ਕਾਨੂੰਨ ਕਾਨੂੰਨ ਨੂੰ ਕੋਈ ਨਹੀਂ ਪੁੱਛਦਾ, ਕਾਨੂੰਨ ਪਵੇ ਢੱਠੇ ਖੂਹ। ਇਹ ਜੋ ਗੱਲਾਂ ਸੁਣਾਈਆਂ ਦੋਨਾਂ ਨੇ, ਭੈਣ ਭਰਾ ਨੇ, ਉਹ ਇਹੀ ਦੱਸਦੇ ਨੇ। ਇਸ ਕਰਕੇ ਜਿਹੜਾ ਸਾਡੀ ਜਥੇਬੰਦੀ ਤੇ ਇਹ ਦੋਸ਼ ਲੱਗਦਾ ਵੀ ਦੇਖੋ ਜੀ ਇੰਨਾ ਚਿਰ ਹੋ ਗਿਆ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੋਇਆ, ਇਹ ਉਹ ਚੁੱਪ ਹੀ ਬੈਠੇ ਆ, ਇਹ ਗੱਲ ਹੀ ਨਹੀਂ ਕਰਦੇ, ਇੰਨੀਆਂ ਜਥੇਬੰਦੀਆਂ ਆ ਗਈਆਂ, ਇਹ ਜਾਂਦੇ ਹੀ ਨਹੀਂ ਉੱਥੇ, ਇਹ ਤਾਂ ਸਿੱਖ ਵਿਰੋਧੀ ਆ। ਇਹੋ ਜਿਹੀਆਂ ਜਿਹੜੀਆਂ ਊਜਾਂ ਲਾਈਆਂ ਜਾ ਰਹੀਆਂ, ਕੋਈ ਦਮ ਨਹੀਂ ਉਹਨਾਂ 'ਚ, ਕਿਉਂਕਿ ਸਾਡਾ ਅਮਲ ਪਹਿਲਾਂ ਵਾਲਾ ਵੀ ਹੁਣ ਤੱਕ ਜਿੰਨੇ ਵੀ ਇਸ ਪ੍ਰਸੰਗ ਦੇ ਵਿੱਚ ਸੰਖੇਪ 'ਚ ਜ਼ਿਕਰ ਕੀਤਾ ਵਕੀਲ ਸਾਹਿਬ ਨੇ, ਜਮਹੂਰੀ ਹੱਕਾਂ ਦੀ ਖਾਤਰ ਇਕੱਠ ਕੀਤੇ ਆ, ਵਿਰੋਧ ਕੀਤੇ ਆ, ਜਿੱਥੇ ਲੋੜ ਪਈ ਆ ਉੱਥੇ ਅੰਦੋਲਨ ਵੀ ਕੀਤੇ ਆ। ਤੇ ਹੁਣ ਵੀ ਅੱਜ ਦੀ ਕਨਵੈਨਸ਼ਨ ਦਾ ਇਹ ਸੱਦਾ ਹੈ। ਕੀ ਸੱਦਾ ਹੈ? ਵੀ ਜਿੰਨੇ ਵੀ ਪੀੜਤ ਇਸ ਤਰ੍ਹਾਂ ਦੇ ਕੈਦੀ ਸਜ਼ਾ ਪੂਰੀ ਕਰ ਚੁੱਕੇ ਜਾਂ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਦੀ ਸੁਣਵਾਈ ਨਹੀਂ ਹੋਈ, ਸਾਲਾਂ ਬੱਧੀ ਊਂ ਹੀ ਅੰਦਰ ਕੀਤੇ ਹੋਏ ਆ, ਜ਼ਮਾਨਤ ਦੇਣ ਵਾਲਾ ਕੋਈ ਹੈ ਨਹੀਂ ਉਹਨਾਂ ਦੇ, ਇੰਨੇ ਗਰੀਬ ਆ ਜ਼ਮਾਨਤ ਕਰਾਉਣ ਜੋਗੇ ਨਹੀਂ ਹੈ, ਸੁਣਵਾਈ ਕੋਈ ਹੋ ਨਹੀਂ ਰਹੀ, ਤਰੀਕ ਕੋਈ ਪੈ ਨਹੀਂ ਰਹੀ। ਉਹ ਦੱਸਿਆ ਭੈਣ ਨੇ ਇੱਕ ਕਰੋੜ ਤੋਂ ਉੱਤੇ ਹੈ ਗਿਣਤੀ ਆ, ਤੁਹਾਡੇ ਸਾਹਮਣੇ ਦੱਸਿਆ, ਜਿਨ੍ਹਾਂ ਦੇ ਮੁਕੱਦਮੇ ਸੁਣੇ ਹੀ ਨਹੀਂ ਜਾ ਰਹੇ, ਤਰੀਕ ਹੀ ਨਹੀਂ ਕੋਈ ਪਾਈ ਜਾ ਰਹੀ। ਤੇ ਉਹਨਾਂ ਚੋਂ ਕਈ ਜੇ ਉਹਨਾਂ ਦੀ ਦੋਸ਼ ਸਾਬਤ ਵੀ ਹੋ ਜੇ ਵੀ ਹਾਂ ਇਹ ਤਾਂ ਸਹੀ ਆ ਦੋਸ਼ ਇਹਦੇ ਤੇ, ਉਹਦੇ ਚ ਜਿੰਨੀ ਕੁ ਸਜ਼ਾ ਹੋਣੀ ਉਦੋਂ ਜ਼ਿਆਦਾ ਭੁਗਤ ਚੁੱਕੇ ਆ, ਉਹ ਬੈਠੇ ਆ ਜੇਲ੍ਹਾਂ ਦੇ ਵਿੱਚ, ਉਦੋਂ ਜ਼ਿਆਦਾ ਭੁਗਤੀ ਬੈਠੇ ਆ। ਉਹਨਾਂ ਸਾਰਿਆਂ ਨੂੰ ਰਿਹਾ ਕਰਾਉਣ ਦਾ ਅੰਦੋਲਨ ਕਰਨ ਦਾ ਜਿਹੜਾ ਪੈਂਤੜਾ, ਉਹ ਆਪਣੀ ਜਥੇਬੰਦੀ ਦਾ ਧਰਮ ਨਿਰਪੱਖ ਜਮਹੂਰੀ ਪੈਂਤੜਾ, ਸਾਰੇ ਧਰਮਾਂ ਸਾਰੀਆਂ ਜਾਤਾਂ ਦੇ ਪੀੜਤ ਲੋਕਾਂ ਨੂੰ, ਇਸ ਤਰ੍ਹਾਂ ਦੇ ਲੋਕਾਂ ਨੂੰ ਰਿਹਾ ਕਰਨ ਦੀ ਮੰਗ ਕਰਦੇ ਆ।
ਕੱਲੇ ਖਾਲਿਸਤਾਨੀ ਦੋਸ਼ਾਂ ਦੇ ਅਧੀਨ, ਕਤਲਾਂ ਦੇ ਦੋਸ਼ਾਂ ਅਧੀਨ ਨਜ਼ਰਬੰਦ ਕੱਲੇ ਉਹਨਾਂ ਨੂੰ ਰਿਹਾ ਕਰਨ ਦੀ ਮੰਗ ਨਹੀਂ ਕਰਦੇ, ਉਹ ਵੀ ਵਿੱਚ ਹੀ ਹੈ, ਪਰ ਸਾਰਿਆਂ ਨੂੰ। ਕਿਉਂ? ਕਿਉਂਕਿ ਸਾਡੇ ਦੇਸ਼ ਦੇ ਹੁਕਮਰਾਨਾਂ ਦਾ ਮੈਂ ਦੱਸ ਚੁੱਕਿਆ ਪਹਿਲਾਂ, ਵਤੀਰਾ ਇਹ ਹੈ ਵੀ ਜਿਹੜਾ ਵੀ ਉਹਨਾਂ ਦੀ ਕਾਰਪੋਰੇਟੀ ਲੁੱਟ ਦੇ ਵਿਰੁੱਧ, ਜ਼ੁਲਮਾਂ ਦੇ ਵਿਰੁੱਧ ਕੁਸਕਦਾ, ਉਹਨੂੰ ਇਸੇ ਤਰ੍ਹਾਂ ਨਜਾਇਜ਼ ਤੌਰ ਤੇ ਜੇਲ੍ਹਾਂ 'ਚ ਡੱਕਿਆ ਜਾਂਦਾ। ਆ ਕਿੰਨੇ ਬੁੱਧੀਜੀਵੀਆਂ ਦੀ ਮਿਸਾਲ ਦਿੱਤੀ ਹੈ, ਜਿਹੜੇ ਆਪਣੇ ਪਾਦਰੀ ਸਟੈਨ ਸਵਾਮੀ, ਉਹ ਤਾਂ ਦੱਸ ਹੀ ਗਏ ਆ ਵਿਸਥਾਰ 'ਚ। ਇੱਕ ਪ੍ਰੋਫੈਸਰ ਜਮਾਂਦਰੂ ਦੋਨਾਂ ਲੱਤਾਂ ਤੋਂ, ਦੋਨਾਂ ਬਾਹਾਂ ਤੋਂ ਅਪੰਗ, ਜੀ ਐਨ ਸਾਈ ਬਾਬਾ ਪ੍ਰੋਫੈਸਰ ਪੜ੍ਹ ਕੇ, ਜਿਹਦਾ ਜ਼ਿਕਰ ਕੀਤਾ ਵੀ ਉਹਨੂੰ ਸਜ਼ਾ ਇਸ ਗੱਲ ਦੀ ਦਿੱਤੀ ਜੱਜ ਨੇ, ਕਹਿੰਦਾ ਇਹਦਾ ਦਿਮਾਗ ਹੀ ਬੜਾ ਕੰਮ ਕਰਦਾ, ਕਹਿੰਦਾ ਹਰੇਕ ਗੱਲ ਦਾ ਕੋਈ ਨਾ ਕੋਈ ਜਵਾਬ ਘੜ ਲੈਂਦਾ ਹੈ, ਇਹਨੂੰ ਕਿਹੜਾ ਦੋਸ਼ੀ ਸਾਬਤ ਕਰ ਦੂ, ਕਹਿੰਦਾ ਦਿਮਾਗ ਹੀ ਬੜਾ ਕੰਮ ਕਰਦਾ, ਆਹ ਸਜ਼ਾ ਦਿੱਤੀ ਦਿਮਾਗ ਕੰਮ ਕਰਨ ਜਿਹੜਾ ਅਪੰਗ ਹੈ। ਜਾਣੀ ਜਿਹੜੇ ਦੇਸ਼ 'ਚ ਆਪਾਂ ਨੂੰ ਰਹਿਣਾ ਪੈ ਰਿਹਾ, ਇਹਦੇ ਜਿਹੜੇ ਹੁਕਮਰਾਨ ਹੈ ਉਹ ਜ਼ਬਰ ਦੇ ਜ਼ੋਰ ਤੇ, ਬੇਨਿਆਈ ਦੇ ਜ਼ੋਰ ਤੇ ਆਪਦਾ ਰਾਜ ਚਲਾ ਰਹੇ, ਤੇ ਆ ਨਾਲ ਹੀ ਜਿਹੜੇ ਇਹਦੇ ਰਾਜ ਪ੍ਰਬੰਧ ਦੇ ਹੋਰ ਅੰਗ ਹੈ, ਅਫਸਰਸ਼ਾਹੀ ਹੈ, ਅਦਾਲਤਾਂ ਹੈ, ਨਿਆਂ ਪ੍ਰਬੰਧ ਹੈ, ਉਹ ਵੀ ਇਹਨਾਂ ਦਾ ਹੱਥਾ ਬਣੇ ਹੋਏ, ਉਹਨਾਂ ਨੂੰ ਵੀ ਵਰਤਿਆ ਜਾ ਰਿਹਾ ਹੈ। ਆ ਜਿਹੜੀ ਮਿਸਾਲ ਸੁਣਾਈ ਸੀ ਗੁਜਰਾਤ ਦੇ ਵਿੱਚ, ਜਿਹਦੇ ਤੇ ਹੁਣ ਫਿਲਮ ਬਣੀ, ਇਹਨਾਂ ਨੇ ਪਾਬੰਦੀ ਲਾਤੀ, ਬੀਬੀਸੀ ਵਾਲਿਆਂ ਨੇ ਫਿਲਮ ਬਣਾਈ ਹੈ, ਮੋਦੀ ਨੇ ਪਾਬੰਦੀ ਲਾਤੀ ਕਿਉਂਕਿ ਅਸਲੀਅਤ ਸਾਹਮਣੇ ਲਿਆਂਦੀ ਜਾ ਰਹੀ ਹੈ। ਉਹ ਗੁਜਰਾਤ ਦੇ ਵਿੱਚ ਇੱਕ ਔਰਤ ਨਾਲ ਗਿਆਰਾਂ ਜਾਣਿਆਂ ਨੇ, ਮੁਸਲਮਾਨ ਔਰਤ ਨਾਲ ਜਦੋਂ ਉੱਥੇ ਕਤਲੇਆਮ ਕੀਤਾ, ਗਿਆਰਾਂ ਬਦਮਾਸ਼ਾਂ ਨੇ ਬਲਾਤਕਾਰ ਕੀਤਾ ਤੇ ਬਾਰਾਂ ਜੀ ਉਹਦੇ ਪਰਿਵਾਰ ਦੇ ਕਤਲ ਕਰਤੇ, ਤੇ ਚੰਗੇ ਵਕੀਲਾਂ ਨੇ ਬਹਿਸ ਕਰਕੇ ਉਹਨਾਂ ਨੂੰ ਸਜ਼ਾ ਕਰਾਤੀ ਗਿਆਰਾਂ ਜਾਣਿਆਂ ਨੂੰ। ਪਰ ਉੱਥੋਂ ਦੀ ਸਰਕਾਰ ਨੇ ਆ ਪਿੱਛੇ ਜੇ ਕੋਈ ਧਾਰਮਿਕ ਦਿਨ ਮਨਾਇਆ ਉਹਦਾ ਪਿਛਲੇ ਸਾਲ, ਉਸ ਦਿਨ ਤੇ ਇਹ ਕਹਿ ਕੇ ਮਤਾ ਪਾਤਾ ਗੁਜਰਾਤ ਦੀ ਸਰਕਾਰ ਨੇ ਵੀ ਇਹ ਤਾਂ ਬ੍ਰਾਹਮਣ ਹੈ ਜੀ, ਬ੍ਰਾਹਮਣ ਇੰਨਾ ਘਟੀਆ ਕੰਮ ਕਰ ਹੀ ਨਹੀਂ ਸਕਦਾ, ਆਹ ਲਿਖ ਕੇ ਤੇ ਉਹਨਾਂ ਨੂੰ ਬਰੀ ਕਰਤਾ ਕਿ ਅਦਾਲਤ ਨੇ ਮੋਹਰ ਲਾਤੀ ਉੱਤੇ ਵੀ ਠੀਕ ਆ।
ਜਿਹੜਾ ਕੁਛ ਸਰਕਾਰ ਕਹਿੰਦੀ ਹੈ। ਇਸ ਤਰ੍ਹਾਂ ਦੀਆਂ ਬੇਨਿਆਈਆਂ ਜਿਹੜੀਆਂ ਹੋ ਰਹੀਆਂ, ਇਹ ਇੱਥੋਂ ਦਾ ਭਾਰਤੀ ਰਾਜ ਪ੍ਰਬੰਧ ਤੇ ਇੱਥੋਂ ਦਾ ਨਿਆਂ ਪ੍ਰਬੰਧ ਹੈ ਜਿਹੜਾ ਜਾਬਰ ਤੇ ਬੇਕਿਰਤ ਹੋਣ ਦਾ ਸਬੂਤ ਹੈ। ਜਥੇਬੰਦੀ ਇਹ ਸਮਝਦੀ ਹੈ ਵੀ ਸਿਰਫ ਇਕੱਲਾ ਨਿਆਂ ਪ੍ਰਬੰਧ ਨਹੀਂ ਇਸ ਰਿਹਾਈ ਦੇ ਹੱਕ ਨੂੰ ਕਾਨੂੰਨੀ ਤੌਰ ਤੇ ਮੰਨਦਾ, ਸਗੋਂ ਮਨੁੱਖੀ ਹੱਕਾਂ ਤੇ ਜਮਹੂਰੀ ਸਰੋਕਾਰਾਂ ਦੇ ਜਿਹੜੇ ਰਖਵਾਲੇ ਆ ਉਹ ਵੀ ਇਸ ਰਿਹਾਈ ਨੂੰ ਬੁਨਿਆਦੀ ਹੱਕ ਵਜੋਂ ਤਸਲੀਮ ਕਰਦੇ। ਅਸੀਂ ਇਸ ਬੁਨਿਆਦੀ ਮਨੁੱਖੀ ਹੱਕ ਦੇ ਦ੍ਰਿੜ ਮੁਦਈ ਹਾਂ ਆਪਣੀ ਜਥੇਬੰਦੀ। ਅਗਲੀ ਗੱਲ ਮੈਂ ਦੱਸ ਹੀ ਚੁੱਕਿਆ, ਜ਼ਾਲਮ ਭਾਰਤੀ ਰਾਜ ਸਾਰੀਆਂ ਧਾਰਮਿਕ ਘੱਟ ਗਿਣਤੀਆਂ ਦੀਆਂ ਘੱਟ ਗਿਣਤੀਆਂ ਤੇ ਦੱਬੀਆਂ ਕੁਚਲੀਆਂ, ਅਛੂਤ ਤੇ ਨੀਵੀਆਂ ਸਮਝੀਆਂ ਜਾਂਦੀਆਂ ਜਾਤਾਂ, ਔਰਤਾਂ, ਦਬਾਈਆਂ ਹੋਈਆਂ ਕੌਮੀਅਤਾਂ ਤੇ ਮੁਲਕ ਭਰ ਦੇ ਮਿਹਨਤਕਸ਼ ਲੋਕਾਂ ਨੂੰ ਲੁੱਟਣ, ਦਬਾਉਣ ਤੇ ਕੁਚਲਣ ਵਾਲਾ ਰਾਜ ਹੈ। ਇਹ ਬਾਰ-ਬਾਰ ਸਾਬਤ ਹੋ ਰਿਹਾ ਉਹਨਾਂ ਦੇ ਵਤੀਰੇ ਦੇ ਵਿੱਚੋਂ। ਜੇਲ੍ਹ ਪ੍ਰਬੰਧ ਤੇ ਨਿਆਂ ਪ੍ਰਬੰਧ ਇਸ ਦਾ ਹੀ ਹੱਥਾ ਹੈ। ਇਸ ਹਕੀਕਤ ਦੀ ਸੋਝੀ ਗ੍ਰਹਿਣ ਕਰਨ ਦੀ ਭਾਰੀ ਲੋੜ ਹੈ। ਆਹ ਗੱਲਾਂ ਜਿਹਦੇ ਵਾਸਤੇ ਆਪਾਂ ਅੱਜ ਕਨਵੈਨਸ਼ਨ ਰੱਖੀ ਹੈ, ਧੁਰ ਮਨ ਦੇ ਅੰਦਰ ਵਸਾ ਲਓ। ਆਹ ਗੱਲਾਂ ਜਿਹੜੀਆਂ ਮੈਂ ਬੋਲੀ, ਇਹਦੀ ਬਹੁਤ ਭਾਰੀ ਲੋੜ ਹੈ ਇਸ ਵੇਲੇ ਕਿ ਅਜਿਹੀ ਸੋਝੀ ਭਾਰਤੀ ਰਾਜ ਦੇ ਖਿਲਾਫ ਵਿਆਪਕ ਸਾਂਝੇ ਸੰਘਰਸ਼ ਦੀ ਲੋੜ ਨੂੰ ਉਭਾਰਦੀ ਹੈ, ਕਿਉਂਕਿ ਜਦੋਂ ਸਾਰੇ ਹੀ ਦਬਾਏ ਜਾ ਰਹੇ ਆ, ਕੁਚਲੇ ਜਾ ਰਹੇ ਆ, ਕਿਸੇ ਧਰਮ ਦਾ ਹੋਵੇ, ਕਿਸੇ ਜਾਤ ਦਾ ਹੋਵੇ, ਕਿਸੇ ਇਲਾਕੇ ਦਾ ਹੋਵੇ, ਕੋਈ ਬੋਲੀ ਬੋਲਦਾ ਹੋਵੇ, ਸਾਰੇ ਹੀ ਕੁਚਲੇ ਜਾ ਰਹੇ ਆ। ਇਸ ਕਰਕੇ ਇਹਦੇ ਵਿਰੁੱਧ ਅਸਰਦਾਰ ਸੰਘਰਸ਼ ਵੀ ਸਾਰਿਆਂ ਦਾ ਸਾਂਝਾ ਹੀ ਬਣੂਗਾ। ਕੱਲੇ ਕੱਲੇ ਦਾ ਕੁਛ ਨਹੀਂ ਵੱਟਿਆ ਜਾਣਾ, ਕੱਲੇ ਕੱਲੇ ਦਾ ਕੋਈ, ਮੈਂ ਜਦ ਪਹਿਲਾਂ ਗੱਲ ਕਰਕੇ ਗਿਆ ਵੀ ਇਹੋ ਜਿਹੀ ਗਿਣਤੀ 'ਚ ਤਾਂ ਸਰਕਾਰ ਕਰ ਸਕਦੀ ਆ ਵੀ ਇਸ ਵੇਲੇ ਇਹਨਾਂ ਪੰਜਾਂ ਬੰਦਿਆਂ ਨੂੰ ਛੱਡਣਾ ਆਪਣਾ ਸਿਆਸੀ ਹਿੱਤ ਪੂਰਾ ਕਰਦਾ, ਵੋਟਾਂ ਆ ਗਈਆਂ, ਇਹ ਆ ਗਿਆ, ਉਹ ਆ ਗਿਆ, ਵੀਹ ਗਿਣਤੀਆਂ ਹੋਈਆਂ ਇਹਨਾਂ ਦੀਆਂ ਸਿਆਸੀ ਗਿਣਤੀ, ਇਹੋ ਜਿਹੀ ਗੱਲ ਤਾਂ ਕੋਈ ਹੋ ਜੂ, ਪਰ ਆਹ ਸਿਸਟਮ ਬਦਲ ਜੇ, ਇਹ ਜ਼ਬਰ, ਇਹ ਧੱਕੇਸ਼ਾਹੀਆਂ, ਇਹ ਲੁੱਟ ਖਸੁੱਟ ਬੰਦ ਹੋ ਜੇ, ਇਹ ਨਹੀਂ ਹੋਣਾ, ਖਤਮ ਹੋ ਜੇ, ਇਹ ਨਹੀਂ ਹੋਣਾ। ਧਰਮ ਨਿਰਪੱਖ ਤੇ ਜਮਹੂਰੀ ਪੈਂਤੜੇ ਤੋਂ ਮੁਲਕ ਵਿਆਪੀ ਘੋਲ ਦੀ ਲੋੜ ਅਤੇ ਸੰਭਾਵਨਾ ਨੂੰ ਉਭਾਰਦੀ ਹੈ, ਇਹ ਸਮਝ ਹੈ। ਪੀੜਤ ਕੈਦੀਆਂ ਦੀ ਤੁਰੰਤ ਰਿਹਾਈ ਦੀ ਮੰਗ ਨੂੰ ਵਡੇਰੇ ਹਿੱਤਾਂ ਦੀ ਵਡੇਰੀ ਲੜਾਈ ਦੇ ਅੰਗ ਵਜੋਂ ਉਭਾਰਨ ਦੀ ਲੋੜ ਨੂੰ ਦਰਸਾਉਂਦੀ ਹੈ। ਵਡੇਰੀ ਲੜਾਈ ਕਿਹੜੀ ਹੈ?
ਵਡੇਰੀ ਲੜਾਈ ਹੈ ਆਪਦੀ ਕਿਰਤ ਦੀ ਲੁੱਟ ਨੂੰ ਖਤਮ ਕਰਾਉਣ ਵਾਲੀ ਲੜਾਈ। ਕਿਸਾਨ ਆਪਦੀਆਂ ਮੰਗਾਂ ਨੂੰ ਲੈ ਕੇ ਆਪਾਂ ਹਰੇਕ ਜਥੇਬੰਦੀ ਜਿਹੜੀ ਵੀ ਕਿਸਾਨ ਦੇ ਨਾਂ ਤੇ ਜਥੇਬੰਦੀ ਬਣੀ ਆ, ਉਹ ਆਪੋ ਆਪਣੀ ਸਮਝ ਮੁਤਾਬਕ ਜਦੋਜਹਿਦ ਕਰ ਰਹੀ ਹੈ। ਉਹ ਕਿਸਾਨੀ ਦੀ ਲੁੱਟ ਨੂੰ, ਬੇਕਿਰਕ ਲੁੱਟ ਨੂੰ, ਉਹਦੇ ਤੇ ਹੁੰਦੇ ਜ਼ੁਲਮਾਂ ਨੂੰ ਬੰਦ ਕਰਾਉਣ ਦੀ ਲੜਾਈ ਹੈ। ਇਸੇ ਤਰ੍ਹਾਂ ਮਜ਼ਦੂਰ ਉਹਨਾਂ ਦੀਆਂ ਜਥੇਬੰਦੀਆਂ, ਖੇਤ ਮਜ਼ਦੂਰ ਉਹਨਾਂ ਦੀਆਂ ਜਥੇਬੰਦੀਆਂ, ਛੋਟੇ ਮੁਲਾਜ਼ਮ, ਛੋਟੇ ਕਾਰੋਬਾਰੀ, ਟਰੱਕ ਚਾਲਕ ਜਾਂ ਹੋਰ, ਉਹ ਛੋਟੇ ਕਾਰੋਬਾਰੀ ਸਾਰੇ ਦੇ ਸਾਰੇ ਲੁੱਟ ਦਾ ਸ਼ਿਕਾਰ ਆ, ਇਹੋ ਜਿਹੇ ਜ਼ਬਰ ਜ਼ੁਲਮ ਦਾ ਵੀ ਸ਼ਿਕਾਰ ਆ। ਉਹਨਾਂ ਸਾਰਿਆਂ ਦਾ ਜਿਹੜੀਆਂ ਮੰਗਾਂ ਤੇ ਉਹ ਘੋਲ ਕਰ ਰਹੇ ਆ, ਲੁੱਟ ਖਸੁੱਟ ਨੂੰ ਜੜੋਂ ਖਤਮ ਕਰਨੀ ਚਾਹੁੰਦੇ ਆ, ਉਹ ਵਡੇਰੇ ਹਿੱਤਾਂ ਦੀ ਲੜਾਈ ਆ ਆਪਣੇ, ਜਿਹਦੇ ਕਿ ਇਸ ਵੇਲੇ ਆਪਣਾ ਜਿਹੜਾ ਕਿਸਾਨਾਂ ਦਾ ਸੰਯੁਕਤ ਕਿਸਾਨ ਮੋਰਚਾ ਬਣਿਆ, ਉਹ ਜਿਹੜੀਆਂ ਅੱਠ ਮੰਗਾਂ ਤੇ ਲੈ ਕੇ ਆਪਾਂ ਘੋਲ ਵਿੱਢਿਆ ਹੋਇਆ, ਜੀਂਦ ਜਾ ਕੇ ਆਏ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ। ਅਗਲਾ ਪ੍ਰੋਗਰਾਮ ਵੀ ਨੌ ਤਰੀਕ ਨੂੰ ਆ ਜਾਣਾ। ਉਹ ਵਡੇਰੇ ਹਿੱਤਾਂ ਦੀ ਲੜਾਈ ਹੈ। ਉਹਦੇ ਵਿੱਚ ਵੀ ਇਹੋ ਜਿਹੀ ਲੜਾਈ ਹੈ ਜਿਹੜੀ ਉਹਦਾ ਹਿੱਸਾ ਬਣਾ ਕੇ ਪਹਿਲਾਂ ਵੀ ਆਪਾਂ ਕਰਦੇ ਆਏ ਆ, ਹੁਣ ਵੀ ਕਰਾਂਗੇ। ਭਾਰਤੀ ਰਾਜ ਦੇ ਜਾਬਰ ਤੇ ਲੁਟੇਰੇ ਵਾਰਾਂ ਨੂੰ ਰੋਕਣ ਲਈ ਅਪੀਲਾਂ ਦਲੀਲਾਂ ਤੋਂ ਅੱਗੇ ਤੁਰਨ ਦੀ ਲੋੜ ਆ। ਕੀ ਕਰਨ ਦੀ ਲੋੜ ਆ? ਦ੍ਰਿੜਤਾ ਪੂਰਵਕ ਲੰਬੇ ਸੰਘਰਸ਼ਾਂ ਤੇ ਟੇਕ ਰੱਖਣ ਦੀ ਲੋੜ ਆ। ਧਰਮ ਨਿਰਪੱਖ ਤੇ ਜਮਹੂਰੀ ਪੈਂਤੜੇ ਤੋਂ ਰਿਹਾਈ ਦੀ ਮੰਗ ਨੂੰ ਉਠਾਉਣ ਦੀ ਲੋੜ ਆ। ਆਓ ਸਜ਼ਾਵਾਂ ਭੁਗਤ ਚੁੱਕੇ ਪੰਜਾਬ ਦੀ ਖਾਲਿਸਤਾਨੀ ਲਹਿਰ ਦੇ ਕੈਦੀਆਂ ਦੀ ਰਿਹਾਈ ਦੀ ਮੰਗ ਨੂੰ ਇਸ ਤੰਗ ਦਾਇਰੇ ਚੋਂ ਕੱਢਦੇ ਹਾਂ, ਜਿਹੜੇ ਤੰਗ ਦਾਇਰੇ 'ਚ ਹੁਣ ਚੱਲ ਰਹੀ ਹੈ। ਕੱਲੇ ਬੰਦੀ ਸਿੰਘਾਂ ਦੀ ਗੱਲ ਕੀਤੀ ਜਾ ਰਹੀ ਹੈ, ਹੋਰ ਕਿਸੇ ਦਾ ਨਾਮ ਨਹੀਂ ਲਿਆ। ਇਹ ਤੰਗ ਦਾਇਰਾ ਹੈ, ਇਹਦੇ ਚੋਂ ਕੱਢਦੇ ਹਾਂ। ਸਭਨਾਂ ਧਰਮਾਂ ਇਲਾਕਿਆਂ ਦੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਕੈਦੀਆਂ ਦੀ ਮੰਗ ਦੇ ਵਡੇਰੇ ਚੌਕਟੇ ਨਾਲ ਜੋੜ ਕੇ ਮੁਲਕ ਪੱਧਰ ਤੇ ਉਭਾਰ ਕੇ ਪੂਰੇ ਦੇਸ਼ ਇਸ ਮੰਗ ਨੂੰ ਫਿਰਕੂ ਜਾਂ ਧਾਰਮਿਕ ਕੱਟੜਤਾ ਦੇ ਪੈਂਤੜੇ ਤੋਂ, ਧਰਮ ਦਾ ਕੱਟੜ ਰਾਜ ਸਥਾਪਿਤ ਕਰਨ ਦੇ ਪੈਂਤੜੇ ਤੋਂ ਜਿਹਦਾ ਸੰਤਾਪ ਆਪਾਂ ਭੋਗ ਚੁੱਕੇ ਆ ਚੁਰਾਸੀਵਿਆਂ ਚ। ਪੰਜਾਬ ਨੇ ਜਿੰਨਾ ਸੰਤਾਪ ਹੈ ਇਸ ਪੈਂਤੜੇ ਦਾ ਭੋਗਿਆ ਨਾ, ਕੱਟੜ ਧਾਰਮਿਕ ਪੈਂਤੜੇ ਦਾ, ਜਿਹੜਾ ਜ਼ਿਕਰ ਕਰਕੇ ਗਏ ਵਕੀਲ ਸਾਹਿਬ ਵੀ ਜਮਹੂਰੀ ਜਥੇਬੰਦੀਆਂ ਨੇ, ਜਮਹੂਰੀ ਹੱਕਾਂ ਦੀਆਂ ਜਥੇਬੰਦੀਆਂ ਨੇ ਉਸ ਮੌਕੇ ਵੀ, ਕਿਉਂਕਿ ਉਦੋਂ ਵੀ ਉਸ ਮੌਕੇ ਦੇ ਹੁਕਮਰਾਨਾਂ ਦੀ ਚਾਲ ਸੀ ਉਹ, ਅੱਜ ਵੀ ਹੁਣ ਦੇ ਹੁਕਮਰਾਨਾਂ ਦੀ ਚਾਲ ਹੈ ਬਈ ਲੋਕਾਂ ਨੂੰ ਧਰਮਾਂ ਦੇ ਨਾਂ ਤੇ ਪਾੜੋ, ਲੜਾ ਦਿਓ, ਤੇ ਫਿਰ ਜਿਹੜਾ ਉਹਨਾਂ 'ਚ ਲੜਨ ਦੇ ਮਾਦੇ ਵਾਲੇ ਕੋਈ ਨੌਜਵਾਨ ਹੈਗੇ ਉਹਨਾਂ ਦੇ ਝੂਠੇ ਮੁਕਾਬਲੇ ਬਣਾ ਦਿਓ। ਇੱਧਰ ਨੂੰ ਇਹ ਸੇਧਤ ਹੈ ਹੁਕਮਰਾਨਾਂ ਦੀ। ਉਹ ਇਸ ਵੇਲੇ ਵੀ ਜਿਹੜਾ ਉਹ ਕੱਲੀ ਇਸ ਤਰ੍ਹਾਂ ਗੱਲ ਕਰੂਗਾ, ਉਹ ਸਹੀ ਪੈਂਤੜਾ ਨਹੀਂ ਬਣਦਾ। ਮੁਸਲਮਾਨਾਂ, ਈਸਾਈਆਂ, ਕਬੈਲੀਆਂ, ਸਿੱਖਾਂ ਆਦਿ ਸਾਰਿਆਂ ਨੂੰ ਰਿਹਾ ਕਰਨ ਦਾ ਨਾਅਰਾ ਉਭਾਰ ਕੇ ਬੁੱਕਲ ਖੋਲੀਏ ਤੇ ਲਾਮਬੰਦੀ ਵਿਸ਼ਾਲ ਕਰੀਏ। ਹੁਣ ਪਿਛਲੇ ਤਜਰਬੇ ਦੇ ਵਿੱਚ ਜੇ ਗੱਲਾਂ ਕਰਨੀਆਂ ਹੋਣ ਇਹਨਾਂ ਮੁੱਦਿਆਂ ਤੇ ਜਿਹੜੇ ਇਹਦੇ ਚ ਗਿਣੇ ਆਪਾਂ, ਇਸ ਪੈਂਤੜੇ ਤੋਂ ਆਪਣੇ ਕੋਲੇ ਠੋਸ ਮਿਸਾਲਾਂ ਹੈ। ਆ ਜਿਹੜੀ ਗੱਲ ਦਾ ਜ਼ਿਕਰ ਕਰਕੇ ਗਏ ਆ ਵਕੀਲ ਸਾਹਿਬ ਵੀ ਜਦੋਂ ਭੀਮਾ ਕੋਰੇਗਾਂਵ ਦੇ ਵਿੱਚ ਸਿਰਫ ਮੀਟਿੰਗ ਕਰ ਰਹੇ ਸੀਗੇ, ਉੱਥੇ ਜਿਹੜਾ ਜ਼ਬਰ ਜ਼ੁਲਮ ਚੱਲ ਰਿਹਾ ਸੀਗਾ ਧਾਰਮਿਕ ਫਿਰਕਿਆਂ ਦੇ ਆਧਾਰ ਤੇ, ਉਹਦੇ ਵਿਰੁੱਧ ਬੁੱਧੀਜੀਵੀ ਜਿਵੇਂ ਜਮਹੂਰੀ ਅਧਿਕਾਰ ਸਭਾ ਦੇ ਇਹ ਆਗੂ ਆ, ਇਸ ਤਰ੍ਹਾਂ ਦੇ ਅੱਡ ਅੱਡ ਜਥੇਬੰਦੀਆਂ ਦੇ ਵੀ ਤੇ ਜਾਂ ਲੇਖਕ ਬੁੱਧੀਜੀਵੀ, ਉਹਨਾਂ ਨੂੰ ਬਿਨਾਂ ਕਿਸੇ ਗੁਨਾਹ ਤੋਂ ਫੜ ਕੇ ਅੰਦਰ ਕਰਨਾ ਤੇ ਯੂਏਪੀਏ ਵਰਗੇ ਕਾਨੂੰਨ ਲਾਉਣਾ ਉਹਨਾਂ ਤੇ, ਤੇ ਫੇਰ ਉਹਨਾਂ 'ਚ ਉਹ ਵੀ ਸ਼ਾਮਲ ਸੀਗਾ ਨੱਬੇ ਸਾਲ ਦਾ ਸਟੈਨ ਸਵਾਮੀ, ਜਿਹਨੂੰ ਹੱਥ ਹਿਲਦੇ ਕਰਕੇ ਪਾਣੀ ਵੀ ਨਹੀਂ ਸੀ ਪੀ ਸਕਦਾ, ਪਾਣੀ ਪੀਣ ਵਾਲੀ ਪਾਈਪ ਨਹੀਂ ਦਿੱਤੀ ਜੇਲ੍ਹ ਦੇ ਵਿੱਚ, ਪਾਣੀ ਪੀਣ ਵਾਲੀ ਪਾਈਪ ਜਿਹਦੇ ਨਾਲ ਬੱਤਾ ਪੀਂਦੇ ਆਪਾਂ, ਇਹ ਵੀ ਨਹੀਂ ਦਿੱਤੀ ਤੇ ਉਹਦੀ ਮੌਤ ਹੋ ਗਈ। ਉਦੋਂ ਵੀ ਆਪਾਂ ਆਵਾਜ਼ ਉਠਾਈ ਸੀ, ਦੱਸਿਆ ਇਹਨਾਂ ਨੇ ਸਾਰੇ ਦੇਸ਼ ਬਾਰੇ ਵੀ ਕਿਸੇ ਸੂਬੇ 'ਚ ਨਹੀਂ ਇਸ ਤਰ੍ਹਾਂ ਦੀ ਆਵਾਜ਼ ਉੱਠੀ। ਆਪਣੀ ਜਥੇਬੰਦੀ ਨੇ ਉਦੋਂ ਵੀ ਆਵਾਜ਼ ਉਠਾਈ ਸੀ, ਪੂਰੇ ਜ਼ੋਰ ਨਾਲ ਉਠਾਈ।
ਫਿਰ ਜਦੋਂ ਮੋਰਚਾ ਚੱਲਦਾ ਸੀ ਦਿੱਲੀ ਵਾਲਾ, ਜਿਹੜਾ ਇਸ ਪੈਂਤੜੇ ਤੇ ਖੜ ਕੇ ਜਿੱਤਿਆ ਆਪਾਂ, ਜਿਹੜਾ ਪੈਂਤੜਾ ਤੁਹਾਨੂੰ ਮੈਂ ਦੱਸ ਕੇ ਹਟਿਆ, ਧਰਮ ਨਿਰਪੱਖ ਜਮਹੂਰੀ, ਸਾਰੇ ਧਰਮਾਂ, ਜਾਤਾਂ, ਗੋਤਾਂ, ਇਲਾਕਿਆਂ, ਬੋਲੀਆਂ ਦੇ ਕਿਸਾਨਾਂ ਮਜ਼ਦੂਰਾਂ ਦਾ ਇੱਕ ਇਕਜੁੱਟਤਾ, ਇਸ ਜ਼ੋਰ ਦੇ ਸਿਰ ਤੇ ਜਿੱਤਿਆ ਉਹ ਮੋਰਚਾ ਦਿੱਲੀ ਵਾਲਾ। ਉੱਥੇ ਵੀ ਸਰਕਾਰ ਨੇ ਬਹੁਤ ਚਾਲਾਂ ਚੱਲੀਆਂ ਸੀਗੀਆਂ, ਵਿਸਥਾਰ ਦਾ ਟਾਈਮ ਹੈ ਨਹੀਂ, ਪਤਾ ਤੁਹਾਨੂੰ ਸਾਰਿਆਂ ਨੂੰ, ਆਪਣੇ ਚ ਪਾੜੇ ਪਾਉਣ ਦੀਆਂ, ਤੇ ਉਹਨਾਂ ਚਾਲਾਂ ਨੂੰ ਕਈ ਸਟੇਜਾਂ ਵਰਤ ਵੀ ਲਈਆਂ ਸੀ ਉਹਨੇ, ਪਰ ਆਪਾਂ ਇਹੋ ਜਿਹਾ ਕੋਈ ਵੀ ਨੇੜੇ ਨਹੀਂ ਫਟਕਣ ਦਿੱਤਾ, ਚਿੜੀ ਨਹੀਂ ਫਟਕਣ ਦਿੱਤੀ ਸਟੇਜ ਦੇ ਨੇੜੇ ਆਪਣੀ ਜਥੇਬੰਦੀ ਨੇ। ਤੇ ਉਹ ਫਿਰ ਏਕਤਾ ਇਕਜੁੱਟਤਾ ਜਿੰਨੀ ਪੀਡੀ ਬਣਾਈ ਰੱਖੀ ਅਖੀਰ ਤੱਕ, ਉਹਨੇ ਮਜਬੂਰ ਕੀਤਾ ਭਾਜਪਾ ਦੀ ਮੋਦੀ ਸਰਕਾਰ ਨੂੰ, ਜਿਹੜੇ ਕਹਿੰਦੇ ਸੀ ਅੱਜ ਤਾਈਂ ਜੋ ਵੀ ਫੈਸਲਾ ਕੀਤਾ ਅਸੀਂ ਨਹੀਂ ਵਾਪਸ ਲਿਆ, ਨਾ ਲੈ ਕੇ, ਉਹ ਫੈਸਲਾ ਵਾਪਸ ਲੈਣ ਵਾਸਤੇ ਇਸ ਇਕਜੁੱਟਤਾ ਨੇ, ਇਕਜੁੱਟ ਕਰੜੇ ਸੰਘਰਸ਼ ਨੇ ਤੇ ਸਾਢੇ ਸੱਤ ਸੌ ਦੇ ਨੇੜੇ ਕੁਰਬਾਨੀਆਂ ਨੇ ਉਹ ਮੋਰਚਾ ਜਿੱਤਿਆ। ਉਸ ਮੌਕੇ ਵੀ ਆਪਾਂ ਉੱਥੇ ਜਿਹੜਾ ਮਨੁੱਖੀ ਅਧਿਕਾਰ ਦਿਵਸ ਮਨਾਇਆ, ਉਹਦੇ 'ਚ ਬਕਾਇਦਾ ਆਹ ਮਤਾ ਪਾਇਆ ਸੀ, ਆਵਾਜ਼ ਉਠਾਈ ਸੀ, ਸਜ਼ਾ ਪੂਰੀ ਕਰ ਚੁੱਕੇ ਕੈਦੀਆਂ ਨੂੰ ਰਿਹਾ ਕੀਤਾ ਜਾਵੇ, ਕਿਸੇ ਵੀ ਧਰਮ ਦਾ ਨਾਂ ਲਏ ਤੋਂ, ਜਾਤ ਦਾ ਨਾਂ ਲਏ ਤੋਂ ਬਿਨਾਂ ਸਮੁੱਚੇ ਦੇਸ਼ ਦੇ ਕਿਰਤੀ ਲੋਕਾਂ ਦਾ ਜਿਹੜੇ ਵੀ ਸਜ਼ਾ ਪੂਰੀ ਕਰ ਚੁੱਕੇ ਆ, ਉਹਨਾਂ ਸਾਰਿਆਂ ਨੂੰ ਰਿਹਾ ਕੀਤਾ ਜਾਵੇ। ਉਦੋਂ ਮਗਰੋਂ ਸਤੰਬਰ ਮਹੀਨੇ 'ਚ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਮੌਕੇ ਬਰਨਾਲੇ ਰੈਲੀ 'ਚ ਬਕਾਇਦਾ ਦੋ ਲੱਖ ਦੇ ਇਕੱਠ ਵੱਲੋਂ ਹੱਥ ਖੜੇ ਕਰਕੇ ਮਤਾ ਪਾਸ ਕਰਵਾਇਆ ਸੀ, ਇਸੇ ਮੰਗ ਤੇ ਕਿ ਸਜ਼ਾ ਪੂਰੀ ਕਰ ਚੁੱਕੇ ਸਾਰੇ ਕੈਦੀਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਜਿਹੜਾ ਇਹ ਦੋਸ਼ ਲਾਉਂਦੇ ਆ, ਉਹਨਾਂ ਨੂੰ ਬੁੱਕਲ 'ਚ ਮੂੰਹ ਪਾ ਕੇ ਦੇਖਣਾ ਚਾਹੀਦਾ ਵੀ ਐਡੇ ਐਡੇ ਝੂਠ, ਕਿਸੇ ਤੇ ਝੂਠਾ ਹੀ ਇਲਜ਼ਾਮ ਲਾ ਦੇਣਾ, ਇਹ ਲੋਕ ਨਹੀਂ ਪ੍ਰਵਾਨ ਕਰਦੇ। ਲੋਕ ਅਸਲੀਅਤ ਵੇਂਹਦੇ ਹੁੰਦੇ ਆ। ਇਸ ਤਰ੍ਹਾਂ ਆਪਣਾ ਸ਼ੁਰੂ ਤੋਂ ਲੈ ਕੇ ਪੈਂਤੜਾ ਜਿਹੜਾ, ਮੈਨੂੰ ਯਾਦ ਆ ਉਸ ਮੌਕੇ ਵੀ ਜਦੋਂ ਇਹ ਜ਼ਬਰ ਤੇ ਫਿਰਕਾ ਪ੍ਰਸਤੀ ਵਿਰੋਧੀ ਫਰੰਟ ਬਣਾ ਕੇ ਜਮਹੂਰੀ ਜਥੇਬੰਦੀਆਂ ਦੇ ਲੋਕ ਝੂਠੇ ਪੁਲਿਸ ਮੁਕਾਬਲਿਆਂ ਦਾ ਵੀ ਡਟਵਾਂ ਵਿਰੋਧ ਕਰ ਰਹੇ ਸੀ ਤੇ ਜਿਹੜੇ ਬੇਗੁਨਾਹ ਬੱਸਾਂ ਚੋਂ ਲਾਹ ਲਾਹ ਕੇ ਮਾਰੇ ਜਾ ਰਹੇ ਸੀ, ਉਹਨਾਂ ਦਾ ਵੀ ਡਟਵਾਂ ਵਿਰੋਧ ਕਰ ਰਹੇ ਸੀ। ਆ ਜਿਹੜੇ ਵਿਚਾਰਾਂ ਨੂੰ ਅੱਜ ਮੂਹਰੇ ਲਿਆਉਣ ਦਾ ਯਤਨ ਕੀਤਾ ਜਾ ਰਿਹਾ, ਇਹਨਾਂ ਨੇ ਉਦੋਂ ਜਮਹੂਰੀ ਜਥੇਬੰਦੀਆਂ ਵਾਲਿਆਂ ਦੇ ਵੀ ਕਤਲ ਕੀਤੇ। ਪਰ ਤਾਂ ਵੀ ਇਸ ਤਰ੍ਹਾਂ ਦਾ ਵਤੀਰਾ ਹੋਣ ਦੇ ਬਾਵਜੂਦ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਆ ਬਾਈ ਸਿੱਖ ਕੈਦੀਆਂ ਨੂੰ ਨਾ ਰਿਹਾ ਕੀਤਾ ਜਾਵੇ। ਅਸੀਂ ਕਹਿੰਦੇ ਸਾਰਿਆਂ ਨੂੰ, ਜਿੰਨੇ ਵੀ ਰਿਹਾਈ ਦੇ ਹੱਕਦਾਰ ਆ, ਸਾਰਿਆਂ ਨੂੰ ਕਰੋ। ਅਸੀਂ ਨਹੀਂ ਉਹ ਗੱਲ ਮਨ 'ਚ ਰੱਖੀ। ਉਹ ਗੱਲ ਦਾ ਨਿਰਣਾ ਤਾਂ ਜਾਂ ਐਂ ਕਹਿ ਲਓ ਨਿਪਟਾਰਾ ਤਾਂ ਜਦੋਂ ਆਹ ਪੂਰੇ ਦੇਸ਼ ਦੇ ਕਿਰਤੀ ਲੋਕਾਂ ਦਾ ਏਕਾ ਹੋ ਕੇ ਇਸ ਸਮੁੱਚੇ ਰਾਜ ਪ੍ਰਬੰਧ ਦੇ ਜ਼ਬਰ ਦੇ ਵਿਰੁੱਧ, ਜਿਹੜਾ ਕਹਿਣ ਨੂੰ ਤਾਂ ਕਹਿੰਦੇ ਜਮਹੂਰੀਅਤ ਹੈ ਇੱਥੇ, ਪਰ ਬੁਰਕਾ ਹੀ ਹੈ ਇਕੱਲਾ। ਅਸਲ 'ਚ ਆਹ ਜਿਹੜਾ ਕੁਝ ਬਿਆਨ ਕੀਤਾ ਦੋਨਾਂ ਭੈਣ ਭਰਾਵਾਂ ਨੇ, ਅਸਲ 'ਚ ਉਹ ਸਥਿਤੀ ਆ ਸਾਡੇ ਦੇਸ਼ ਦੀ। ਆਪਾਂ ਹੱਡੀਂ ਹੰਢਾ ਰਹੇ ਹਾਂ, ਕਿਸਾਨ ਮਜ਼ਦੂਰ ਉਸ ਹਾਲਤ ਨੂੰ ਹੱਡੀਂ ਹੰਢਾ ਰਹੇ ਹਾਂ। ਕਿਵੇਂ ਸਾਨੂੰ ਕਰਜ਼ਿਆਂ ਥੱਲੇ ਦੱਬ ਕੇ ਖੁਦਕੁਸ਼ੀਆਂ ਲਈ ਮਜਬੂਰ ਕੀਤਾ ਜਾ ਰਿਹਾ ਹੈ, ਕਿਵੇਂ ਜਦੋਂ ਬਜਟ ਪੇਸ਼ ਹੁੰਦੇ ਆ ਤਾਂ ਕਾਰਪੋਰੇਟਾਂ ਦੇ ਘਰ ਭਰੇ ਜਾਂਦੇ ਆ ਤੇ ਸਾਨੂੰ ਜੇ ਕੋਈ ਮਾੜੀ ਮੋਟੀ ਸਹੂਲਤ ਦਿੱਤੀ ਆ, ਉਹ ਵੀ ਛਾਂਗ ਦਿੱਤੀ ਜਾਂਦੀ ਆ। ਆ ਨਵਾਂ ਬਜਟ ਵੀ ਇਹੀ ਕਹਿੰਦਾ, ਕਿਸਾਨਾਂ ਮਜ਼ਦੂਰਾਂ ਦੀਆਂ ਸਹੂਲਤਾਂ ਛਾਂਗੀਆਂ। ਵਿਸਥਾਰ ਵਾਲਾ ਸਮਾਂ ਹੈ ਨਹੀਂ, ਕਿਉਂਕਿ ਜਦੋਂ ਆਪਾਂ ਗਾਂਹ ਵਾਲੇ ਘੋਲ ਲੜਾਂਗੇ, ਉੱਥੇ ਇਕੱਲੀ ਇਕੱਲੀ ਗੱਲ ਤੇ ਚਰਚਾ ਆਉਣੀ ਹੈ ਵੀ ਕੀ ਵਤੀਰਾ ਸਾਡੇ ਨਾਲ ਦੇਸ਼ ਦੇ ਰਾਜ ਕਰਨ ਵਾਲਿਆਂ ਦਾ ਤੇ ਇਹਨਾਂ ਦਾ ਨਿਆਂ ਪ੍ਰਬੰਧ ਚਲਾਉਣ ਵਾਲਿਆਂ ਦਾ ਤੇ ਰਾਜਨੀਤਿਕ ਪ੍ਰਬੰਧ ਚਲਾਉਣ ਵਾਲਿਆਂ, ਉਹਨੂੰ ਮੁੱਖ ਰੱਖ ਕੇ ਅੱਜ ਦੀ ਇਸ ਕਨਵੈਨਸ਼ਨ ਦਾ ਜ਼ੋਰਦਾਰ ਸੱਦਾ Bharti kisan union ekta ugrahan ਵੱਲੋਂ ਬਈਆ ਮਤਭੇਦ ਪਾਸੇ ਰੱਖ ਕੇ ਜਿਵੇਂ ਦਿੱਲੀ ਘੋਲ ਵੇਲੇ ਇਕਜੁੱਟਤਾ ਬਣਾਈ ਹੈ, ਉਵੇਂ ਇਸ ਮੁੱਦੇ ਤੇ ਵੀ ਇਕਜੁੱਟਤਾ ਬਣਾਈ ਜਾਵੇ। ਪੂਰਾ ਤਾਣ ਲਾ ਕੇ ਉਸ ਸੰਘਰਸ਼ ਦੇ ਵਿੱਚ ਹਿੱਸਾ ਪਾਵਾਂਗੇ ਜਿਹੜਾ ਸੰਘਰਸ਼ ਇਸ ਪੈਂਤੜੇ ਤੇ ਲੜਿਆ ਜਾਊਗਾ।
ਸਰਬੱਤ ਦੇ ਭਲੇ ਵਾਲੇ ਪੈਂਤੜੇ ਤੇ ਲੜਿਆ ਜਾਊਗਾ। ਉਹਦੇ 'ਚ ਪੂਰਾ ਜ਼ੋਰ ਲਾ ਕੇ ਹਿੱਸਾ ਪਾਊਗੀ ਜਥੇਬੰਦੀ। ਇੰਨਾ ਕਹਿੰਦਾ ਹੋਇਆ ਦੋ ਨਾਅਰਿਆਂ ਦੇ ਨਾਲ ਮੈਂ ਆਪਦੀ ਗੱਲ ਸਮਾਪਤ ਕਰੂੰਗਾ। ਸਜ਼ਾ ਪੂਰੀ ਕਰ ਚੁੱਕੇ ਸਾਰੇ ਕੈਦੀਆਂ ਨੂੰ ਰਿਹਾ ਕਰੋ। ਸਜ਼ਾ ਪੂਰੀ ਕਰ ਚੁੱਕੇ ਸਾਰੇ ਕੈਦੀਆਂ ਨੂੰ ਰਿਹਾ ਕਰੋ। ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਮਾਰੋ ਲਲਕਾਰਾ, ਲੜੇ ਬਿਨਾਂ ਨਹੀਂ ਹੋਣਾ ਗੁਜ਼ਾਰਾ। ਇਕੱਠੇ ਹੋ ਮਾਰੋ ਲਲਕਾਰਾ। ਜੈ ਏਕਤਾ, ਜੈ।